ਹੋਰ ਕੀ ਹਾਲ ਆ?
ਓ ਠੀਕ ਹੈ ਪੁੱਤਰ, ਠੀਕ ਈ ਤੂੰ?
ਹੋਰ ਠੀਕ ਹੈ।
ਪਹੁੰਚ ਪਿਆ ਈ?
ਹੋਰ ਪਹੁੰਚ ਪਿਆ।
ਆ ਮੌਂਟੀ ਪੁੱਤਰ, ਪਾਣੀ ਪੂਣੀ ਲੈ ਆ। ਹੋਰ ਫਸਲ ਠੀਕ ਖੜੀ ਹੈ?
ਬਸ ਠੀਕ ਹੀ ਹੈ।
ਉਹ ਤਾਂ ਹੈ।
ਹੋਰ।
ਓ ਲਿਆਣੇ ਕਿ ਮੈਂ ਆਵਾਂ?
ਤੇਰੇ ਗੋਡੇ ਪਾਣੀ ਵੜਿਆ, ਆਪੇ ਪਵਾ ਦੇ।
ਇਹਨੇ ਮੈਨੂੰ ਪਿੰਡ 'ਚ ਹਰ ਥਾਂ ਤੇ ਬੇਇੱਜ਼ਤੀ ਕਰਾਤਾ ਕੁੜੀਆਂ ਪਿੱਛੇ ਲੱਗ ਕੇ। ਮੈਂ ਇਹਦੀ ਅੱਜ ਖੁੱਚਾਂ ਨਾ ਭਰਨਾ, ਮੈਨੂੰ ਆਖਦੀ।
ਇੱਕ ਕੰਮ ਕਰ, ਆਵਦੀ ਮਾਂ ਨਾਲ ਗੱਲ ਕਰਾ, ਬੁੱਢਾ ਵਿਗੜ ਗਿਆ। ਜਲਦੀ ਕਰ, ਜਲਦੀ, ਜਲਦੀ।
ਹਾਂ।
ਤੂੰ ਛੱਡ ਦੇ ਪੁੱਤਰ, ਰਹਿਣ ਦੇ, ਅੱਜ ਮੈਂ ਇਹਦੀ ਖੱਚਾਂ ਤੋੜਦਾ ਹਰ ਟਾਈਮ।
ਆ ਆਪਦੀ ਕੁੜਮਣੀ ਨਾਲ ਗੱਲ ਕਰੀਂ ਥੋੜੀ। ਤੂੰ ਕਿਉਂ ਘਬਰਾ ਖੜਾ ਈਂ? ਇਹ ਬੁੱਢਾ ਮੇਰੇ ਤੋਂ ਵੀ ਗਰਕਿਆ ਪਿਆ ਈ।
ਮੈਨੂੰ ਬੱਲੀਏ ਬੁੜ੍ਹਾ ਨਾ ਜਾਣੀਂ ਨੀ, ਖਾਧੀ ਮੈਂ ਖੁਰਾਕ ਪੁਰਾਣੀ।
ਸਵੇਰ ਦਾ ਤੁਰਿਆ ਘਰੋਂ, ਹਾਲੇ ਤੱਕ ਫਾਜ਼ਿਲਕਾ ਨਹੀਂ ਆਇਆ, ਲੱਗਦਾ ਸਵੇਰੇ ਹੀ ਪਹੁੰਚਾਂਗਾ। ਆ ਇੱਕ ਚਵਲ ਰਲਕੀ ਤਾਂ ਆਂਦੀ ਏ। ਰੁਕ, ਰੁਕ, ਰੁਕ।
ਫਾਜ਼ਿਲਕਾ ਚੱਲਾ?
ਹਾਂ, ਫਾਜ਼ਿਲਕਾ ਚੱਲਿਆ।
ਜਾ ਰੁਕ ਇੱਧਰ, ਆ ਫੜ ਤੂੰ 40 ਰੁਪਈਆ, 2 ਦਰਜਨ ਕੇਲੇ ਲੈ ਆਈਂ। ਹਾਂ, ਉਹ ਨਾ, ਨਾ, ਕੋਨੀ।
ਵੀਰੇ।
ਹਾਂ, ਬੋਲ।
ਭਾਬੀ ਦਾ ਫੋਨ ਹੈ?
ਹਾਂ, ਹਾਂ, ਤੇਰੀ ਭਾਬੀ ਹੈ।
ਉਹਦੀ ਭੈਣ ਨਾਲ ਮੇਰੀ ਸੈਟਿੰਗ ਕਰਾ ਦੇਗਾ?
ਲੈ, ਆ ਕਿਹੜੀ ਗੱਲ ਕੀਤੀ, ਕਰਾ ਦੇਸਾਂ।
ਉਹ ਠੀਕ ਹੈ।
ਸ਼ੁਕਰ ਹੈ ਨਾ ਕੋਨੀ ਕੀਤੀ, ਖੋਪੜ ਪਾੜ ਦੇਵੇ ਆ। ਓ ਵੇਖ ਰਿੰਕੂ, ਓ ਕੱਛੇ ਵਿੱਚ ਆਪਣੀ ਇੱਕ ਵੀਡੀਓ ਬਣ ਜਾਵੇ, ਆਪਾਂ ਵਾਇਰਲ ਹੋ ਜਾਈਏ, ਵਾਇਰਲ।
ਚੁੱਪ ਕਰ, ਉਹ ਕੱਛਾ ਛਿੰਦੀ ਦੇ ਪਾਪੇ ਦਾ ਈ।
ਹੈਂ?
ਹਾਂ।
ਚੁੱਪ ਕਰ ਜਾ।
ਯਾਰ, ਇੱਕ ਗੱਲ ਦੱਸ ਯਾਰ।
ਹਾਂ।
ਤੂੰ ਉਹਦੇ ਪਾਪੇ ਕੋਲੋਂ ਪਿਛਲੇ ਮਹੀਨੇ ਦੇ ਵਿੱਚ ਕਿੰਨੇ ਰੁਪਏ ਲੈ ਲਏ ਸਨ?
ਆਹੀ ਬਸ 5-6 ਹਜ਼ਾਰ ਲੈ ਲਿਆ ਹੋਣਾ।
ਵਾਪਸ ਨਹੀਂ ਕਰਨੇ?
ਜਾ ਜਾ, ਤੇਰਾ ਦਿਮਾਗ ਖਰਾਬ ਹੈ ਉੱਲੂਆ। ਪਿਓ ਨੂੰ ਕਦੇ ਪੈਸੇ ਪੁੱਠੇ ਕਰੀਦੇ ਨੇ? ਕਦੇ ਨਹੀਂ ਕਰੀਦੇ ਹੁੰਦੇ।
ਤੇ ਨੜੇਲ ਦੇ ਸਿਰ ਵਾਲਿਆ, ਪਿਛਲੇ 2 ਮਹੀਨੇ ਹੋ ਗਏ ਮੇਰੇ ਕੋਲ 2000 ਰੁਪਈਏ ਲਈ ਬੈਠਾ। ਮੈਨੂੰ ਪਿਓ ਤੇ ਨਹੀਂ ਸਮਝੀ ਬੈਠਾ? ਮੈਨੂੰ ਸ਼ੌਕ ਨਹੀਂ ਤੇਰਾ ਪਿਓ ਬਣਨ ਦਾ।
ਆ ਕੀ ਆ ਗਈ? ਵਾਹ, ਆ ਲੈ ਪੈਸੇ, ਬਾਕੀ 400 ਬਾਅਦ ਚ ਕਰ ਦੇਵਾਂਗਾ, ਠੀਕ ਹੈ ਨਾ? ਤੂੰ ਕੀ ਦੰਦ ਕੱਢਦਾ ਪਿਆ? ਆ, ਤੁਹਾਡੇ ਕੋਲ ਬਹਿਣੇ ਬੇਕਾਰ ਹੈ।